ਪੰਜਾਬੀਓ, ਗੱਲ Kangana Ranaut ਦੀ, ਜਿਹੜੀ ਕਿ ਬਹੁਤ ਵੱਡੀ ਅਪਡੇਟ ਆ, ਇਹਨੂੰ ਲੈ ਕੇ ਮੈਂ ਤੁਹਾਡੇ ਸਾਹਮਣੇ ਹਾਜ਼ਰ ਆ। ਪਰ ਮੈਂ ਪੁੱਛਣਾ ਚਾਹੁੰਦਾ ਤੁਹਾਨੂੰ ਪੰਜਾਬੀਓ, ਸਿੱਖੋ, ਸਿੰਘੋ, ਕਿ ਜਿਵੇਂ ਤੁਸੀਂ ਹੁਣ ਇੰਨਾ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਹੈ ਪੰਜਾਬ ਦੇ ਵਿੱਚ ਜਿਹੜੀ ਫਿਲਮ ਬਣਨ ਜਾ ਰਹੀ ਹੈ ਐਮਰਜੈਂਸੀ, ਕਿ ਤੁਸੀਂ ਇਹਨੂੰ ਰੋਕ ਨਹੀਂ ਸਕਦੇ? ਦੇਖੋ, ਕੰਗਣਾ ਨੇ ਕਿੰਨਾ ਜ਼ੋਰ ਲਾ ਰੱਖਿਆ ਵੀ ਮੈਂ ਐਮਰਜੈਂਸੀ ਫਿਲਮ ਨੂੰ ਕਿਸੇ ਵੀ ਹਾਲ ਦੇ ਵਿੱਚ ਰਿਲੀਜ਼ ਕਰਵਾ ਕੇ ਹੀ ਛੱਡੂੰਗੀ। ਪਰ ਤੁਸੀਂ ਭੁੱਲੇ ਕਿਉਂ ਵੀ ਅਸੀਂ 3 ਕਰੋੜ ਤੋਂ ਜ਼ਿਆਦਾ ਆਬਾਦੀ ਹੋਵੇ ਪੰਜਾਬ ਦੀ, ਤੇ ਤੁਸੀਂ ਆਪਦੇ ਹਿੱਕ ਤੇ ਜਿਹੜਾ ਕਿ ਦੀਵਾ ਬਲਦਾ ਹੈ, ਉਹ ਤਾਂ ਦੇਖ ਸਕਦੇ ਹੋ, ਤੇ ਤੁਸੀਂ ਇਹ ਕੁਝ ਕਰ ਕਿਉਂ ਨਹੀਂ ਸਕਦੇ? ਮੈਂ ਦੱਸਦਾ ਵੀ ਇਹ ਗੱਲ ਕਿਵੇਂ ਸਮਾਪਤ ਹੋਣੀ ਹੈ ਇਹਦੀ। ਪੰਜਾਬ ਦੀ ਆਬਾਦੀ ਸਾਡੇ 3 ਕਰੋੜ ਤੋਂ ਜ਼ਿਆਦਾ ਹੈ, ਤਾਂ ਦੇਖੋ ਤੁਸੀਂ, ਜਿਹਦੇ ਵਿੱਚ ਸੰਖਿਆ ਸਭ ਤੋਂ ਜ਼ਿਆਦਾ ਸਿੱਖਾਂ ਦੀ ਪਾਈ ਜਾਂਦੀ ਹੈ, ਤਾਂ ਤੁਸੀਂ ਹੁਣ ਇੰਤਜ਼ਾਰ ਕਿਹਦਾ ਕਰ ਰਹੇ ਹੋ? ਸਾਨੂੰ ਕਰਨਾ ਕੀ ਚਾਹੀਦਾ ਹੈ? ਮੈਂ ਕਹਿੰਦਾ ਵੱਡੇ ਪੱਧਰ ਤੇ ਤੁਸੀਂ ਸੋਚਦੇ ਹੋਵੋਗੇ ਵੀ ਅਦਾਲਤਾਂ ਸਾਡਾ ਇਨਸਾਫ ਕਰਵਾ ਦੇਣਗੀਆਂ, ਜਿਵੇਂ ਕਿ ਪਟੀਸ਼ਨਾਂ ਪੈ ਰਹੀਆਂ ਸੀ ਇਹਦੇ ਖਿਲਾਫ। ਸਾਨੂੰ ਲੱਗਦਾ ਸੀ ਵੀ ਜਿਵੇਂ ਹਿੰਦੁਸਤਾਨ ਦੇ ਜਿਹੜੇ ਕਿ ਪੰਜ ਹਾਈ ਕੋਰਟ ਸੀ, ਉਹਨਾਂ ਨੇ ਲਗਾਤਾਰ ਇਹਦੇ ਖਿਲਾਫ ਇੱਕ ਵਾਰ ਮੁਹਿੰਮ ਚਲਾ ਦਿੱਤੀ। ਪਰ ਹੁਣ ਇਹਦਾ ਅਸਲੀ ਰਾਜ ਦੱਸਦਾ ਮੈਂ ਤੁਹਾਨੂੰ ਹੈ ਕੀ ਹੈ। ਇਹਦਾ ਅਸਲੀ ਰਾਜ ਹੈ ਵੀ ਜਿਵੇਂ ਸੈਂਟਰ ਗਵਰਨਮੈਂਟ ਦਾ ਹੱਥ ਉਹਦੇ ਉੱਤੇ ਹੈ, ਸਾਡੇ ਪੰਜਾਬ ਦੀ ਸਰਕਾਰ ਉਹਨਾਂ ਦੇ ਨਾਲ ਰਲੀ ਹੋਈ ਹੈ, ਤਾਂ ਤੁਹਾਨੂੰ ਲੱਗਦਾ ਸੀ ਵੀ ਇਨਸਾਫ ਮਿਲੂਗਾ ਸਾਨੂੰ ਕੋਰਟ ਦੇ ਵਿੱਚੋਂ, ਪਰ ਆ ਮਿਲਿਆ ਕੀ ਹੈ? ਐਮਰਜੈਂਸੀ ਫਿਲਮ ਨੂੰ ਦੁਬਾਰਾ ਤੋਂ ਹਰੀ ਝੰਡੀ ਜਿਹੜੀ ਦਿਖਾਈ ਗਈ ਹੈ ਸੈਂਸਰ ਬੋਰਡ ਵਾਲਿਆਂ ਬੰਨੀਓਂ, ਤਾਂ ਉਹ ਜਿਹੜੇ ਕੋਰਟ ਦੇ ਫੈਸਲੇ ਸੀ ਉਹ ਕਿੱਧਰ ਗਏ? ਤੁਸੀਂ ਇੰਤਜ਼ਾਰ ਕਿਹਦਾ ਕਰ ਰਹੇ ਹੋ ਵੀ ਇਸ ਫਿਲਮ ਨੂੰ ਰੋਕੂਗਾ ਕੌਣ? ਤਾਂ ਗੱਲ ਮੈਂ ਉਹੀ ਕਰਦਾ ਵੀ ਜਿਵੇਂ ਹੁਣ ਵੱਡੇ ਪੱਧਰ ਤੇ ਸਾਡੇ ਸਿੱਖ ਸਮਾਜ ਨੂੰ ਉੱਠ ਕੇ ਪੂਰੇ ਪੰਜਾਬ ਦੇ ਵਿੱਚ ਚੱਕਾ ਜਾਮ ਕਰ ਦੇਣਾ ਚਾਹੀਦਾ, ਤਾਂ ਕਿ ਪੂਰੀ ਨੀਂਦ ਉੱਡ ਜਾਏ ਇਹਨਾਂ ਕਿ ਸਰਕਾਰਾਂ ਦੀ, ਚਾਹੇ ਉਹ ਸੈਂਟਰ ਗਵਰਨਮੈਂਟ ਹੋਵੇ ਤੇ ਚਾਹੇ ਉਹ ਪੰਜਾਬ ਦੀ ਹੋਵੇ, ਕਿਉਂਕਿ ਸਿੱਖਾਂ ਦੇ ਨਾਲ ਜਿਹੜੀ ਕਿ ਸਾਜ਼ਿਸ਼ ਰਚੀ ਜਾ ਰਹੀ ਹੈ, ਉਹ ਬੜੀ ਹੀ ਗੁੱਝੀ ਰਚੀ ਜਾ ਰਹੀ ਹੈ। ਇਹਦਾ ਕਿਸੇ ਵੀ ਬੰਦੇ ਨੂੰ, ਸਾਡੇ ਨੂੰ ਨਹੀਂ ਪਤਾ ਲੱਗ ਰਿਹਾ ਵੀ ਆਖਰ ਗੱਲ ਹੈ ਕੀ ਹੈ। ਗੱਲ ਮੁੱਦੇ ਦੀ ਹੈ, ਸੁਣਨ ਵਾਲੀ ਗੱਲ ਹੈ। ਜਿਵੇਂ ਕਿ ਸਰਕਾਰਾਂ ਦੇ ਉੱਤੇ ਨਿਗਾਹ ਸੀ ਲੋਕਾਂ ਦੀ ਵੀ ਸਰਕਾਰ ਇਹਦੇ ਤੇ ਬੈਨ ਲਾ ਦੂਗੀ, ਜਾਂ ਕੋਰਟ, ਪੰਜ ਹਾਈ ਕੋਰਟਾਂ ਦੇ ਵਿੱਚ ਜਿਹੜੇ ਕਿ ਮਾਮਲੇ ਦਰਜ ਹੋਏ ਕੰਗਣਾ ਦੇ ਖਿਲਾਫ, ਤਾਂ ਲੱਗਦਾ ਸੀ ਕੰਗਣਾ ਜਿਹੜੀ ਕਿ ਫਿਲਮ ਬਣਾ ਰਹੀ ਹੈ, ਇਹਦੇ ਉੱਤੇ ਰੋਕ ਪੂਰਨ ਤੌਰ ਤੇ ਲੱਗੂਗੀ। ਪਰ ਹੁਣ ਮਾਮਲਾ ਸਾਹਮਣੇ ਕੀ ਆਇਆ? ਸੈਂਸਰ ਬੋਰਡ ਵਾਲਿਆਂ ਨੂੰ ਵੀ ਧਮਕੀਆਂ ਗਈਆਂ ਸੀ।
ਜਿਨ੍ਹਾਂ ਦੇ ਵਿੱਚ ਨਾਮ ਸਾਡਾ ਵੀ ਸ਼ਾਮਲ ਸੀ। ਤਾਂ ਤੁਸੀਂ ਇਹ ਦੇਖੋ ਵੀ ਜਦੋਂ ਧਮਕੀਆਂ ਦਿੱਤੀਆਂ, ਉੱਥੋਂ ਰਿਪੋਰਟ ਆਈ ਵੀ ਭਾਈ ਕੰਗਣਾ ਨੇ ਸਾਫ਼ ਖੁਦ ਆਪਦੇ ਮੂੰਹ ਨਾਲ ਕਿਹਾ ਸੀ। ਕਿਉਂ ਕਿਹਾ ਸੀ? ਮਾਮਲਾ ਠੰਡਾ ਹੋ ਜੇ, ਇਹ ਜਿਹੜੇ ਸਿੰਘ ਨੇ ਇਹ ਭੜਕ ਚੁੱਕੇ ਨੇ ਤੇ ਮਾਮਲਾ ਠੰਡਾ ਹੋ ਜੇ, ਮੈਂ ਸੈਂਸਰ ਬੋਰਡ ਤੋਂ ਫਿਰ ਵੀ ਫਿਲਮ ਰਿਲੀਜ਼ ਕਰਵਾ ਲੂੰਗੀ। ਅੱਛਾ, ਉਹਦੀ ਜਿਹੜੀ ਕਿ ਮਨਜ਼ੂਰੀ ਆ, ਉਹ ਦਵਾਈ ਕਿਹਨੇ ਆ? ਇਹ ਜਿਹੜੀਆਂ ਸਰਕਾਰਾਂ ਨੇ, ਸੈਂਟਰ ਗਵਰਨਮੈਂਟ ਆ ਚਾਹੇ ਪੰਜਾਬ ਸਰਕਾਰ ਆ, ਇਹਨਾਂ ਦਾ ਹੀ ਸਾਰਾ ਕਰਿਆ ਕਰਾਇਆ ਖੇਲ ਆ, ਜਿਹੜਾ ਕਿ ਸਾਡੇ ਸਿੱਖਾਂ ਦੇ, ਸਾਡੇ ਪੰਜਾਬ ਦੇ ਲੋਕਾਂ ਦੇ ਕਦੇ ਵੀ ਦਿਮਾਗ ਦੇ ਵਿੱਚ ਨਹੀਂ ਆਊਗਾ ਤੇ ਨਾ ਹੀ ਕਦੇ ਆਇਆ, ਕਿਉਂਕਿ ਗੁੱਝੇ ਤੀਰ ਜਿਹੜੇ ਇਹ ਸਰਕਾਰਾਂ ਚਲਵਾਉਂਦੀਆਂ ਨੇ Kangana Ranaut ਵਰਗੀਆਂ ਭੇਡਾਂ ਦੇ ਦੁਆਰਾ, ਤਾਂ ਇਹ ਇਸੇ ਤਰ੍ਹਾਂ ਹੀ ਸਾਡੇ ਤੇ ਸਦਾ ਹੀ ਚੱਲਦੇ ਰਹਿਣਗੇ, ਕਿਉਂਕਿ ਜੇਕਰ ਆਪਾਂ ਨਾ ਉੱਠੇ ਤੇ ਨਾ ਇਸ ਗੱਲ ਦਾ ਮੂੰਹ ਤੋੜ ਜਵਾਬ ਦਿੱਤਾ। ਮੈਂ ਸਾਰੇ ਪੰਜਾਬ ਨੂੰ ਅਪੀਲ ਕਰਦਾ, ਇਕੱਲੇ ਸਿੱਖਾਂ ਦੀ ਗੱਲ ਨਹੀਂ ਹੈ, ਕਿਉਂਕਿ ਪੰਜਾਬ ਉਹ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ, ਪੰਜਾਬ ਉਹ ਧਰਤੀ ਹੈ ਜਿਹੜੀ ਦੇ ਉੱਤੇ ਸਾਡੇ ਪੰਜਾਬੀਆਂ ਦੇ ਦੁਆਰਾ, ਮੈਂ ਕਹਿੰਦਾ ਪੂਰੇ ਹਿੰਦੁਸਤਾਨ ਦੀ ਗੱਲ ਵੀ, ਜਿਵੇਂ ਪੂਰੇ ਹਿੰਦੁਸਤਾਨ ਨੂੰ ਆਜ਼ਾਦ ਕਰਵਾਉਣ ਵਾਲਾ ਕੌਣ ਸੀ? ਪੰਜਾਬੀ ਸੀ। ਤੇ Kangana Ranaut ਭੇੜ, ਜਿਹੜੀ ਕਿ ਸਾਡੇ ਸਿੱਖਾਂ ਦਾ ਸਮਾਜ ਐਡਾ ਵਧੀਆ, ਯਾਨੀ ਸਾਡਾ ਸਮਾਜ ਆ, ਤੇ ਜਿਹੜੇ ਦੇ ਉੱਤੇ ਇਹਨੇ ਉਂਗਲ ਚੱਕ ਕੇ ਸਾਡੇ ਇਤਿਹਾਸ ਨੂੰ ਮਰੋੜਨ ਦੀ ਗੱਲ ਕਰ ਦਿੱਤੀ। ਤੇ ਹੁਣ ਤੁਸੀਂ ਚੁੱਪ ਬੈਠੋਗੇ? ਜਦੋਂ ਉਹਦੀ ਫਿਲਮ ਰਿਲੀਜ਼ ਹੋ ਗਈ, ਫਿਰ ਘਰੇ ਦੇਖ ਦੇਖ ਕੇ ਆਉਂਗੇ। ਗੁੱਸਾ ਨਹੀਂ ਕਰਨਾ, ਕਿਉਂਕਿ ਗੱਲ ਜ਼ਮੀਰ ਨੂੰ ਝੰਜੋੜਨ ਵਾਲੀ ਹੈ। ਗੱਲ ਪੂਰੇ ਪਤੇ ਦੀ ਹੈ ਤੇ ਗੱਲ ਪੂਰੀ ਹੋਂਦ ਦੀ ਹੈ। ਹੋਂਦ ਤੇ ਜਦੋਂ ਗੱਲ ਆ ਜਾਵੇ ਤੇ ਦੇਖੋ ਸਾਡੇ ਕੁਰਬਾਨੀਆਂ ਕਿੰਨੀਆਂ ਦਿੱਤੀਆਂ ਯੋਧਿਆਂ ਨੇ, ਸਿਰ ਧੜਾਂ ਦੀਆਂ ਬਾਜ਼ੀਆਂ ਲਾ ਦਿੱਤੀਆਂ ਆਪਣੀਆਂ ਇੱਜ਼ਤਾਂ ਪਿੱਛੇ ਤੇ ਆਪਣੀ ਕੌਮ ਦੇ ਪਿੱਛੇ। ਤੇ ਹੁਣ ਤੁਸੀਂ ਕਰਨਾ ਕੀ ਚਾਹੁੰਦੇ ਹੋ? ਮੈਂ ਤੁਹਾਨੂੰ ਦੱਸਦਾ ਵੀ ਹੈ ਕੀ ਹੈ ਮਸਲਾ। ਮਸਲਾ ਇਹ ਹੈ ਵੀ ਜਿੰਨਾ ਚਿਰ ਸੜਕਾਂ ਦੇ ਉੱਤੇ ਸਾਡੀ ਸਿੱਖ ਕੌਮ, ਸਾਡੇ ਪੰਜਾਬ ਦੇ ਲੋਕ ਜਾਮ ਨਹੀਂ ਨਾ ਕਰਦੇ ਇਹਨਾਂ ਦਾ ਚੱਕਾ, ਤੇ ਓਨਾ ਚਿਰ ਨਾ ਸਰਕਾਰ ਕੰਮ ਕਰੇ ਤੇ ਨਾ ਕਿਸੇ ਕੋਰਟ ਦਾ ਸੁਨੇਹਾ ਆਉਣਾ। ਫਿਰ ਕੋਰਟਾਂ ਦੇ ਵੀ ਸੁਨੇਹੇ ਆਉਣ ਲੱਗ ਜਾਣਗੇ ਤੇ ਫਿਰ ਸਰਕਾਰ ਵੀ ਗੋਡਿਆਂ ਤੇ ਆ ਜਾਣੀ ਹੈ। ਪਰ ਮੈਂ ਕਹਿੰਦਾ ਵੀ ਸਾਡੇ ਵਾਲੇ ਲੋਕ ਜੇਕਰ ਵੱਡੇ ਪੱਧਰ ਤੇ ਜੁੜਨ, ਅੱਜ ਲੋੜ ਹੈ ਪੰਜਾਬ ਦੇ ਵਿੱਚ ਹਰ ਨੌਜਵਾਨ ਨੂੰ ਲੋੜ ਹੈ, ਕਿਉਂਕਿ ਇਹ ਉਹ ਘੜੀ ਹੈ ਜਿਹੜੀ ਕਿ ਆਉਣ ਵਾਲੇ ਕਈ, ਮੈਂ ਕਹਿੰਦਾ ਵੀ ਦੁਨੀਆ ਰਹਿੰਦੀ ਤੇ ਕਿ ਉਹ ਇਤਿਹਾਸ ਲਿਖਿਆ ਜਾਣਾ। ਜਿਹੜੀਆਂ ਕਿ ਇਹੋ ਜਿਹੀਆਂ ਫਿਲਮਾਂ ਹੁੰਦੀਆਂ ਨੇ, ਇਹ ਆਉਣ ਵਾਲੀਆਂ ਪੀੜ੍ਹੀਆਂ ਲਈ ਬਹੁਤ ਵੱਡਾ ਖਤਰਨਾਕ ਇੱਕ ਜ਼ਹਿਰ ਆ, ਜਿਹੜਾ ਕਿ ਉਹਨਾਂ ਦੇ ਦਿਮਾਗ ਦੇ ਵਿੱਚ ਭਰੂਗਾ। ਤਾਂ ਤੁਸੀਂ ਹੁਣ ਕਰਨਾ ਕੀ ਆ ਵੀ ਜਿਵੇਂ ਹੁਣ ਆਪਾਂ ਜਿੰਨੇ ਵੀ ਪੰਜਾਬ ਦੇ ਵਾਸੀ ਆ, ਸਿੱਖ ਕੌਮ ਐਡੀ ਵੱਡੀ ਹੈ, ਸਿੱਖ ਕੌਮ ਦਾ ਨਾਮ ਸੁਣ ਕੇ ਜਦੋਂ ਕਿ ਦਿੱਲੀ ਕੰਬ ਸਕਦੀ ਹੈ, ਉਹ ਜਿਹੜੀ ਐਮਰਜੈਂਸੀ ਦੀ ਫਿਲਮ ਕਹਿੰਦੀ ਹੈ ਵੀ ਮੈਂ ਬਣਾਉਣੀ ਆ, ਤੇ ਇਸ ਐਮਰਜੈਂਸੀ ਦਾ ਧੂੰਆਂ ਸਾਡੇ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੇ ਕੱਢਿਆ ਸੀ 1984 ਦੇ ਵਿੱਚ, ਉਹ ਯਾਦ ਨਹੀਂ ਇਹਦੇ?
ਪਰ ਇਹਨੂੰ ਕਿੱਥੋਂ ਯਾਦ ਹੋਊ, ਉਦੋਂ ਤਾਂ ਇਹ ਚੁਚਲੀ ਜਿਹੀ ਹੈ ਵੀ ਹੈ ਨਹੀਂ ਸੀ। ਪਰ ਮੈਂ ਕਹਿਣਾ ਚਾਹੁੰਦਾ ਵੀ ਜਿਹੜੇ ਸਾਡੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਤੇ ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ, ਇਹਨਾਂ ਦੀਆਂ ਕੁਰਬਾਨੀਆਂ ਨੂੰ ਫਰੋਲ ਕੇ ਜਿਹੜਾ ਬੰਦਾ ਦੇਖੂ, ਉਹਨੂੰ ਇਤਿਹਾਸ ਯਾਦ ਆ ਜਾਣਾ ਵੀ ਸਾਡੇ ਜਿਹੜੇ ਯੋਧੇ ਸੀ, ਇਹਨਾਂ ਨੇ ਆਖਿਰ ਉਦੋਂ ਕਰਿਆ ਕੀ ਸੀ। ਜਦੋਂ ਇੰਦਰਾ ਬਣਾਉਣ ਵਾਲੀ ਐਮਰਜੈਂਸੀ ਤਾਂ ਇੰਦਰਾ ਨੇ ਵੀ ਲਾਈ ਸੀ। ਜਦੋਂ ਜਿਹੜੇ ਤੇ ਤੂੰ ਫਿਲਮ ਬਣਾ ਰਹੀ ਹੈ ਐਮਰਜੈਂਸੀ ਇੰਦਰਾ ਗਾਂਧੀ ਤੇ, ਜਦੋਂ ਛੱਡੀ ਤਾਂ ਸਾਡੇ ਸਿੰਘਾਂ ਨੇ ਉਹ ਨਹੀਂ, ਤੇ ਤੈਨੂੰ ਕੌਣ ਛੱਡੂਗਾ? ਹੁਣ ਮੇਰੀ ਅਪੀਲ ਆ ਤੁਹਾਨੂੰ ਹੀ ਵੀ ਜਿੰਨਾ ਚਿਰ ਤੁਸੀਂ ਵੱਡੇ ਪੱਧਰ ਤੇ ਇਕੱਠੇ ਨਹੀਂ ਹੁੰਦੇ, ਵੱਡੇ ਪੱਧਰ ਤੇ ਇਹਦਾ ਵਿਰੋਧ ਸੜਕਾਂ ਤੇ ਆ ਕੇ ਚੱਕਾ ਜਾਮ ਨਹੀਂ ਕਰਦੇ, ਹਾਈਵੇ ਵੱਡੇ ਵੱਡੇ ਜਾਮ ਹੋਣ, ਜਿਹੜੇ ਕਿ ਇਹਨਾਂ ਦੇ ਸਰਕਾਰੀ ਹੋਰ ਮਹਿਕਮੇ ਨੇ ਉੱਥੇ ਧਰਨੇ ਲੱਗਣ, ਤਾਂ ਇਹਨਾਂ ਦੇ ਨੱਕ ਦੇ ਵਿੱਚ ਇੱਕ ਦਿਨ ਦੇ ਵਿੱਚ ਦਮ ਆ ਜੂਗਾ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਕਿ ਸਿੱਖ ਕੌਮ ਦੇ ਨਾਲ ਮੱਥਾ ਲੱਗਿਆ। Kangana Ranaut ਵਰਗੀਆਂ ਭੇਡਾਂ ਨੂੰ ਜਵਾਬ ਦੇਣਾ ਜ਼ਰੂਰੀ ਆ ਸਿੰਘੋ, ਕਿਉਂਕਿ ਇਹ ਸਾਡੀ ਹੋਂਦ ਦੀ ਗੱਲ ਆ, ਪੰਥ ਦੀ ਗੱਲ ਆ, ਕੌਮ ਦੀ ਗੱਲ ਆ ਤੇ ਬੜਾ ਹੀ ਜ਼ਮੀਰ ਨੂੰ ਮਤਲਬ ਝੰਜੋੜ ਦੇਣ ਵਾਲੀ ਗੱਲ ਆ। ਜੇਕਰ ਅੱਜ ਆਪਾਂ ਨਾ ਉੱਠੇ ਤਾਂ ਸਾਡਾ ਆਉਣ ਵਾਲਾ ਇਤਿਹਾਸ ਬਦਲ ਜਾਣਾ, ਇਹ ਤੁਸੀਂ ਲਿਖ ਲਿਓ ਅੱਜ ਗੱਲ ਨੂੰ। ਪਰ ਹੁਣ ਮੇਰੀ ਅਪੀਲ ਆ, ਵੱਧ ਤੋਂ ਵੱਧ ਇਸ ਵੀਡੀਓ ਦਾ ਮੈਸੇਜ ਸਾਡੇ ਲੋਕਾਂ ਦੇ ਵਿੱਚ ਪਹੁੰਚਾਉਣਾ ਜ਼ਰੂਰੀ ਹੁੰਦਾ, ਤਾਂ ਕਿ ਅੱਗ ਵਾਂਗੂ ਗੱਲ ਫੈਲ ਜਾਵੇ ਤੇ ਸਾਡੇ ਹਰ ਨੌਜਵਾਨ ਪੰਜਾਬੀ ਦੇ ਵਿੱਚ, ਹਰ ਸਿੰਘ ਦੇ ਵਿੱਚ ਉਹ ਜਜ਼ਬਾ ਕਾਇਮ ਹੋ ਜਾਵੇ। ਜਿਹੜੇ ਭੈਣ ਭਰਾਵਾਂ ਨੂੰ ਇਸ ਗੱਲਾਂ ਬਾਤਾਂ ਦਾ ਹਲੇ ਨਹੀਂ ਪਤਾ, ਤਾਂ ਉਹਦੇ ਵੀ ਦਿਲ ਦੇ ਵਿੱਚ ਐਸਾ ਤੂਫਾਨ ਉੱਠੇ ਕਿ ਇੱਕ ਟਾਈਮ ਆਉਣ ਦੇ ਉੱਤੇ Kangana Ranaut ਵਰਗੀਆਂ ਭੇਡਾਂ ਦੇ ਨਾਲ ਸਾਡਾ ਇੱਕ ਬੱਚਾ ਵੀ ਟਕਰਾ ਜਾਵੇ। ਤਾਂ ਮੇਰੀ ਅਪੀਲ ਆ, ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਇਸ ਵੀਡੀਓ ਨੂੰ ਸ਼ੇਅਰ ਕਰਨਾ ਤੇ ਜਿਹੜਾ ਭੈਣ ਭਰਾ ਕੋਈ ਨਵਾਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਦਿਓ, ਤਾਂ ਕਿ ਅਗਲਾ ਨੋਟੀਫਿਕੇਸ਼ਨ ਪੰਜਾਬ ਦੇ ਪ੍ਰਤੀ ਜਿਹੜਾ ਪਾਵਾਂਗੇ ਉਹ ਤੁਹਾਡੇ ਤੱਕ ਪਹੁੰਚਦਾ ਰਹੂਗਾ। ਧੰਨਵਾਦ ਜੀ।